ਪਹਿਲਾਂ ਮੈਂ ਤੁਹਾਨੂੰ ਆਉਣ ਵਾਲੇ ਨਵੇਂ ਸਾਲ ਦੀਆਂ ਸਾਰੇ ਫਤਿਹ ਨੂੰ ਮੁਬਾਰਕਬਾਦ ਦੇਣਾ। ਨਹੀਂ ਨਹੀਂ। ਔਰ ਉਹਦੇ ਨਾਲ ਨਾਲ ਜੋ ਵਾਦਾ ਕੀਤਾ ਸੀ ਲੋਕਾਂ ਨਾਲ ਕਿ ਨਵਾਂ ਸਾਲ ਹੀ ਟੱਪਣ ਦੇਗੇ ਉਸ ਤੋਂ ਪਹਿਲਾਂ ਲੋਕਾਂ ਨੂੰ ਸਮਰਪਿਤ ਕਰਾਂਗੇ। ਤਿਆਰ ਤਾਂ ਸਾਡਾ ਪੂਰ ਹੋ ਗਿਆ ਸੀ 24-25 ਤਰੀਕ ਨੂੰ ਪਰ ਸਭ ਜਿਆਦਾ ਦਾ ਵਿਰਾਗਮਈ ਚੱਲ ਰਿਹਾ ਸੀਗਾ ਸਮਾਗਮ। ਉਸ ਕਰਕੇ ਥੋੜਾ ਜਿਹਾ ਇਹਦਾ ਕੰਮ ਰਹਿੰਦਾ ਵੀ ਸੀਗਾ ਹੋਣ ਵਾਲਾ ਜੋ ਕਿ ਸਾਨੂੰ ਇਹ ਸੀਗਾ ਵੀ ਕੋਈ ਚੂਕਣਾ ਹੋ ਜਵੇ। ਜਿਵੇਂ ਪਿਛਲੀ ਵਾਰ ਤੁਸੀਂ ਕਹਿੰਦੇ ਸੀ ਸਵੇਰੇ ਚਲਾ ਦੇਣ ਰਾਤ ਨੂੰ ਬੰਦ ਕਰ ਦੇਣੇ ਇਸ ਵਾਰ ਇਹ ਦਿਨ ਰਾਤ ਖੁੱਲਾ ਰਹੂਗਾ। ਔਰ ਇਹ ਬਹੁਤ ਮਿਹਨਤ ਮੁਸ਼ਕਕਤ ਦੇ ਨਾਲ ਅਸੀਂ ਸਾਰੀ ਟੀਮ ਨੇ ਇਹ ਇਸ ਪੁਲ ਨੂੰ ਲੈ ਕੇ ਬੜੀ ਸਿਆਸਤ ਵੀ ਹੋਈ ਆ। ਗੱਲ ਇਹ ਆ ਆਸ਼ੂ ਜੀ ਦੇ ਲਿਖੇ ਗਏ ਸੀ ਪਹਿਲਾਂ ਅੱਜ ਥੋੜਾ ਜਿਹਾ ਜੀ ਕਹਿੰਦੀ ਸੀ 48 ਘੰਟੇ ਚ ਇਦਾਂ ਮੇਰੀ ਗੱਲ ਸੁਣੋ। ਆ ਫਾਈਲ ਮੈਂ ਅਸਲੀ ਨਾਲ ਲਿਆਇਆ ਕਿਉਂ ਪੁਲ ਲੇਟ ਹੋਇਆ ਪਿਆ ਪਿਓ ਪੁਲ ਲੇਟ ਹੋਇਆ ਕਿਦੇ ਕਰਕੇ ਹੋਇਆ ਡੇਢ ਸਾਲ ਆ ਕਾਪੀ ਮੈਂ ਤੁਹਾਨੂੰ ਦੇ ਦੂੰਗਾ ਇਹ ਆਸ਼ੂ ਜੀ ਨੂੰ ਪੜਾ ਦਿਓ ਗੋਗੀ ਕੀ ਕਿ ਕਿ ਕਿਤੇ ਲੱਗ ਰਿਹਾ ਕੀ ਇਹ ਕਾਪੀ ਚ ਇਹ ਇੱਕ ਤਾਂ ਨੀ ਕਾਤੇ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਲੱਗ ਰਿਹਾ ਨਹੀਂ ਨਹੀਂ ਮੇਰਾ ਇਲਾਕਾ ਖੁਸ਼ ਆ ਯਾਰ ਮੇਰਾ ਇਲਾਕਾ ਇਦਾਂ ਲੱ ਕਟਿਆ ਪਿਆ ਸੀ ਜਿਹੜਾ 2 ਸਾਲ ਤੋਂ ਸੰਤਾਪ ਭੋਗ ਰਿਆ ਅੱਜ ਉਹ ਚਾਵਾਂ ਲਾਡਾਂ ਨਾਲ ਆ ਕੇ ਗੋਗੀ ਦਾ ਪਰਿਵਾਰ ਆਇਆ ਟੱਬਰ ਆ ਸ਼ਕਤੀ ਪ੍ਰਦਰਸ਼ਨੀ ਹੈ ਇਹ ਤਾਂ ਇਹ ਮੇਰਾ ਛੋਟਾ ਜਿਹਾ ਇੱਕ ਕੁਨਵਾ ਟੱਬਰ ਚੋਂ 5% percent, 10% ਮੇਰਾ 5% ਦੀ ਕੁਨਵਾ ਆਇਆ ਗੋਗੀ ਦਾ ਟੱਬਰ ਬਹੁਤ ਵੱਡਾ ਤੇ ਗੋਗੀ ਆਪਣੇ ਟੱਬਰ ਦੇ ਸਿਲਾਂ ਤੇ ਛਾਲਾ ਮਾਰਦਾ ਫਿਰਦਾ ਤੇ ਆਓ ਆਪ ਉਦਘਾਟਨ ਕਰੀਏ ਗੋਪ੍ਰੀਤ ਗੋਗੀ ਅੱਜ ਇਹਦੇ ਨਾਲ ਇਹਦੇ ਇਹਦੇ ਨਾਲ ਨਾਲ ਅਸੀਂ ਅੱਜ ਆਪਣੇ ਪੂਰੇ ਲੁਧਿਆਣੇ ਵਾਸਤੇ ਕਲੀਨਿਕ ਔਨ ਵੀਲਸ ਕਲੀਨਿਕ ਔਨ ਵੀਲਸ ਉਹ ਵੀ ਚਲਾ ਰਹੇ ਆ ਉਹ ਵੀ ਇੱਥੋਂ ਹੀ ਉਦਘਾਟਨ ਕਰਕੇ ਪਹਿਲੀ ਬੱਸ ਅਸੀਂ ਇੱਥੋਂ ਹੀ ਲੋਗਾ ਦੇ ਉਹ ਉਹ ਲੋਗਾ ਚ ਜਾਊਗੀ ਇਹ ਬਸ ਜਿੱਥੇ ਐਮਟੀ ਡਾਕਟਰ ਹੋਣਗੇ ਫ੍ਰੀ ਟੈਸਟ ਫ੍ਰੀ ਦਵਾਈ ਹਰ ਚੀਜ਼ ECG ਫ੍ਰੀ ਡਾਇਲਿਸਿਸ ਫ੍ਰੀ ਹਰ ਚੀਜ਼ ਫ੍ਰੀ ਕੈਂਸਰ ਦਾ ਇਲਾਜ ਫ੍ਰੀ ਠੀਕ ਹੈ ਔਰ ਜਿਹੜੇ ਲੋਕ ਮੁਹੱਲਾ ਕਲੀਨਿਕਾਂ ਦੇ ਵਿਚਾਰੇ ਨਹੀਂ ਜਾ ਸਕਦੇ ਇਹ ਉਹਨਾਂ ਦੇ ਘਰ ਜਾ ਕੇ ਸਾਡੀ ਬਸ ਇਲਾਜ ਕਰਕੇ ਆਇਆ ਹੈ ਗੁਰੂ ਵੀ ਇਹ ਸਪਿਰਟ ਲੈ ਕੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਐਮਐਲਏ ਚ ਅਸੀਂ ਵੀ ਲੈਟਰ ਦੀ ਗੱਲ ਕੀਤੀ ਲੈਟਰ ਚ ਲਿਖਿਆ ਕੀ ਆ ਭਾਗੂ ਸ਼ਾਸਤ ਉਹ ਤੁਹਾਨੂੰ ਪੜਾ ਦੇਣੇ ਆ ਤੁਹਾਨੂੰ ਲੈਟਰ ਦੇ ਦਿਆਂਗੇ ਤੁਹਾਨੂੰ ਪੜਾ ਦੇਣੇ ਆ ਫਿਰ ਵੀ ਦੱਸੋ ਸਰ ਆਪਣੇ ਦਾ ਫਾਇਦਾ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ ਸੀ ਉਹ ਅਸੀਂ ਨਹੀਂ ਹੋਣ ਦਿੱਤਾ ਠੀਕ ਥੈਂਕ ਯੂ ਥੈਂਕ ਯੂ